ਹਾਂਜੀ ਪ੍ਰਧਾਨ ਜੀ, ਅੱਜ ਕਿਹੜੇ ਵਿਸ਼ੇ ਨੂੰ ਲੈ ਕੇ ਜਿਹੜੀ ਇਹ ਮੀਟਿੰਗ ਜਿਹੜੀ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ ਜੀ?
ਸਭ ਤੋਂ ਪਹਿਲਾਂ ਤਾਂ ਬਲਜੀਤ ਜੀ, ਤੁਹਾਨੂੰ ਇੱਥੇ ਸਾਡੇ ਗ੍ਰਹਿ ਵਿਖੇ ਕੋਟ ਬੁੱਢਾ ਦਫ਼ਤਰ ਦੇ ਵਿੱਚ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਪਹੁੰਚਣ ਦੇ ਧੰਨਵਾਦ ਕਰਦੇ ਹਾਂ ਕਿ ਜਿਹੜੇ ਆਪਣੇ ਚੈਨਲ ਨੂੰ ਲੈ ਕੇ ਇੱਥੇ ਪੁੱਜੇ ਜੀ। ਔਰ ਉਹਦੇ ਤੇ ਕੱਲ੍ਹ ਵੀ ਸਾਡੀ ਅੰਮ੍ਰਿਤਸਰ ਜ਼ਿਲ੍ਹੇ ਦੇ ਨਾਲ ਇੱਥੇ ਸਾਥੀ ਸੱਦੇ ਕਿ ਮੀਟਿੰਗ ਵਿਚਾਰ ਚਰਚਾ ਹੋਈ, ਜਿਹਦੇ 'ਚ ਗੁਰਸਾਹਿਬ ਸਿੰਘ ਜੀ, ਅੰਗਰੇਜ਼ ਸਿੰਘ ਜੀ ਟਾਟੀਵਿੰਡ ਅਤੇ ਉਹਦੇ ਨਾਲ ਨਾਲ ਮੰਗਲ ਸਿੰਘ ਰਾਮਪੁਰਾ ਵੀ, ਦਿਲਬਾਗ ਸਿੰਘ ਸਾਡਾ ਜ਼ਿਲ੍ਹਾ ਪ੍ਰਧਾਨ ਵੀ ਟਾਟੀਵਿੰਡ ਤੋਂ ਸਾਡੇ ਸਾਥੀ ਆਏ। ਔਰ ਉਹਦੇ ਤੇ ਅੱਜ ਜ਼ਿਲ੍ਹੇ ਜਲੰਧਰ ਤੋਂ ਸਾਡੇ ਕੋਰ ਕਮੇਟੀ ਦੇ ਲੀਡਰ ਨੇ ਸਰਦਾਰ ਰਣਜੀਤ ਸਿੰਘ ਜੀ ਔਰ ਸਰਦਾਰ ਸਾਹਿਬ ਸਿੰਘ ਜੀ ਸਭਰਾ, ਜਿਹੜੇ ਆਪਣੇ ਜਥੇਬੰਦੀ ਦੇ ਵਿੱਚ ਸਕੱਤਰ ਵੀ ਨੇ ਤੇ ਜ਼ਿੰਮੇਵਾਰੀ ਦਾ ਰੋਲ ਨਿਭਾਉਂਦੇ, ਔਰ ਜਗਜੀਤ ਸਿੰਘ ਵੀ ਆਪਣੇ ਸੂਬਾ ਕਮੇਟੀ ਦੇ ਲੀਡਰ, ਗੁਰਵਿੰਦਰ ਸਿੰਘ ਬਾਦਸ਼ਾਹ ਔਰ ਗੁਰਮੇਜ ਸਿੰਘ ਆਦਿ। ਅੱਜ ਵੀ ਵਿਚਾਰ ਚਰਚਾ ਜਿਹੜੀ ਲਗਭਗ ਕਾਫੀ ਹੋਈ ਹੈ, ਜਿਹਦੇ ਵਿੱਚ ਆਪਣਾ ਵੱਡੇ ਪੱਧਰ ਤੇ ਸ਼ੰਭੂ ਖਨੌਰੀ ਆਦਿ ਮੋਰਚਾ ਵੀ ਚੱਲ ਰਿਹਾ ਔਰ ਉਹਦੇ ਤੇ ਵੀ ਵੱਡੀ ਵਿਚਾਰ ਚਰਚਾ ਹੋਈ ਕਿ ਵੱਖ-ਵੱਖ ਸ਼ਿਫਟਾਂ ਜ਼ਿਲ੍ਹਿਆਂ ਦੇ ਵਿੱਚੋਂ ਕਿੱਦਾਂ ਕਿੱਦਾਂ ਭੇਜੀਆਂ ਜਾਣ ਤੇ ਮੋਰਚਾ ਜਿਹੜਾ ਵਾ ਉਹ ਸਫਲ ਹੋਵੇ, ਜਿੰਨਾ ਚਿਰ ਇਹ ਮੋਰਚਾ ਚੱਲੇ ਔਰ ਉਹਨਾਂ ਮੰਗਾਂ ਦੀ ਜਿੱਤ ਤੱਕ ਜਿਹੜਾ ਵਾ ਉਹ ਮੋਰਚੇ ਨੂੰ ਲੈ ਕੇ ਜਾਈਏ। ਪਰ ਉਹਦੇ ਨਾਲ ਨਾਲ ਵੱਡੇ ਪੱਧਰ ਤੇ ਜਿਹੜਾ ਹੈਰੋਇਨ ਸਮੈਕ ਆਦਿ ਔਰ ਵੱਡੇ ਵੱਡੇ ਪੱਧਰ ਤੇ ਮੈਡੀਕਲਾਂ ਤੇ ਜਾਂ ਹੋਰ ਥਾਵਾਂ ਤੇ ਜਿਹੜਾ ਉਹ ਟੀਕੇ ਲਾ ਲਾ ਕੇ ਲੜਕੀਆਂ ਨੂੰ ਜਾਂ ਦਵਾਈਆਂ ਦੇ ਦੇ ਕੇ ਬਹੁਤ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਜਿਹੜਾ ਸ਼ੁਰੂ ਹੋਇਆ ਵਾ ਔਰ ਬਹੁਤ ਵੱਡੇ ਪੱਧਰ ਤੇ ਮੌਤਾਂ ਹੋਈਆਂ ਵਾ। ਜੇ ਕਹਿ ਲਈਏ ਵੀ ਘੱਟੋ ਘੱਟ ਇਸੇ ਹੀ ਸਤੰਬਰ ਦੇ ਮਹੀਨੇ ਦੇ ਵਿੱਚ ਚੌਦਾਂ ਤੋਂ ਪੰਦਰਾਂ ਜਿਹੜੀਆਂ ਮੌਤਾਂ ਵੱਖ-ਵੱਖ ਆਪਣੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੀ ਆ ਚੁੱਕੀਆਂ, ਜਾਂ ਕੁਛ ਹਿੱਸਾ ਅੰਮ੍ਰਿਤਸਰ ਦੇ ਵਿੱਚ, ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਜੇ ਸਾਰਾ ਲਾਈਏ ਤਾਂ ਬਹੁਤ ਵੱਡੇ ਪੱਧਰ ਤੇ ਆ। ਔਰ ਇਹਦੇ ਤੇ ਕਾਫੀ ਗੰਭੀਰ ਵਿਸ਼ਾ ਕਿ ਜਥੇਬੰਦੀ ਲੰਬੇ ਸਮੇਂ ਤੋਂ ਜਿਹੜਾ ਵਾ ਉਹ ਨਸ਼ੇ ਦਾ ਵਿਰੋਧ ਕਰਦੀ ਆਈ, ਜਿਹਦੇ ਵਿੱਚ ਬਾਦਲ ਸਰਕਾਰ ਨੇ ਵੱਡੇ ਪੱਧਰ ਤੇ ਨਸ਼ਾ ਲਿਆਂਦਾ। ਉਸ ਤੋਂ ਬਾਅਦ ਕੈਪਟਨ ਸਰਕਾਰ ਨੇ ਵਾਅਦਾ ਕੀਤਾ ਕਿ ਦੋ ਤਿੰਨ ਹਫ਼ਤਿਆਂ ਦੇ ਵਿੱਚ ਮੈਂ ਨਸ਼ਾ ਖਤਮ ਕਰੂੰਗਾ, ਔਰ ਉਹ ਵੀ ਕਾਂਗਰਸ ਸਰਕਾਰ ਵੀ ਚਲੇਗੀ, ਪਰ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਖਤਮ ਨਹੀਂ ਕੀਤਾ। ਨੌਜਵਾਨਾਂ ਨੂੰ ਜਿਹੜਾ ਨਸ਼ੇ ਦੇ ਦਲਦਲ ਦੇ ਵਿੱਚ ਰੁੜ ਕੇ ਚਲੇ ਗਏ, ਘਰਾਂ ਦੇ ਘਰ ਬਰਬਾਦ ਹੋ ਗਏ, ਜਿਹਦੇ ਵਿੱਚ ਇੱਕ ਨੌਜਵਾਨ ਜਿਹੜਾ ਘਰ ਬਰਬਾਦ ਹੁੰਦਾ, ਦੂਜੇ ਲੜਕੀ ਦਾ ਪੇਕੇ ਪਰਿਵਾਰ ਜਿਹੜਾ ਵਾ ਉਹ ਵੀ ਬਰਬਾਦ ਹੁੰਦਾ। ਦੋ ਘਰ ਜਿਹੜੇ ਬਰਬਾਦ ਹੁੰਦੇ ਆ ਕਿ ਇਸ ਵੇਲੇ ਪਤਾ ਨਹੀਂ ਕਿੰਨੀਆਂ ਕੁ ਸਾਡੀਆਂ ਲੜਕੀਆਂ ਜਿਹੜੀਆਂ ਉਹ ਵਿਧਵਾ ਹੋ ਚੁੱਕੀਆਂ ਨਸ਼ੇ ਦੇ ਦੌਰ ਵਿੱਚ ਆਣ ਕੇ। ਔਰ ਹੁਣ ਜੇ ਆਮ ਪਾਰਟੀ ਆਈ, ਉਹਨਾਂ ਨੇ ਵੀ ਇੱਕੋ ਹੀ ਏਜੰਡਾ ਰੱਖਿਆ ਕਿ ਅਸੀਂ ਨਸ਼ੇ ਵਾਲਾ ਸਾਨੂੰ ਵੋਟ ਨਾ ਪਾਵੇ ਔਰ ਨਸ਼ੇ ਦੇ ਖਿਲਾਫ ਅਸੀਂ ਲੜਾਂਗੇ। ਅੱਜ ਤੱਕ ਜਿਹੜੀ ਆ ਇਹ ਆਮ ਪਾਰਟੀ ਜਿਹੜੀ ਆ ਨਸ਼ੇ ਤੋਂ ਨਾਕਾਮ ਰਹੀ ਆ। ਸਰਕਾਰ ਵੀ ਢਾਈ ਤਿੰਨ ਸਾਲ ਜਿਹੜੀ ਬੀਤ ਚੁੱਕੇ ਆ ਔਰ ਥੋੜ੍ਹਾ ਸਮਾਂ ਰਹਿ ਗਿਆ, ਪਰ ਵੱਡੇ ਪੱਧਰ ਤੇ ਮੈਂ ਇਹਨਾਂ ਦੀ ਨਲਾਇਕੀ ਗਿਣੂੰਗਾ ਔਰ ਇਹਨਾਂ ਦਾ ਸਖਤ ਵਿਰੋਧ ਕਰਦੇ ਕਿ ਜੇ ਅਸੀਂ ਪਹਿਲਾਂ ਵੀ ਜੇਲ੍ਹਾਂ ਦੇ ਵਿੱਚ ਜਾ ਕੇ ਗ੍ਰਿਫਤਾਰੀਆਂ ਦਿੰਦੇ ਰਹੇ, ਨਸ਼ੇ ਦੇ ਖਿਲਾਫ ਲੜਦੇ ਰਹੇ। ਔਰ ਜਿੱਥੇ ਸਾਡਾ ਗੈਰ ਰਾਜਨੀਤਿਕ ਮੋਰਚਾ ਸ਼ੰਭੂ ਬਾਰਡਰਾਂ ਤੇ ਮੋਰਚਾ ਲੈ ਕੇ ਚੱਲ ਰਿਹਾ, ਉੱਥੇ ਵੱਡੇ ਪੱਧਰ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਸਰਕਾਰ ਦੇ ਖਿਲਾਫ ਨਸ਼ੇ ਦੀ ਵੀ ਜਿਹੜੀ ਆ ਉਹ ਅਸੀਂ ਇੱਕ ਵਿਰੋਧ ਕਰਾਂਗੇ ਔਰ ਲੜਾਂਗੇ ਵੀ। ਔਰ ਜਿੱਥੇ ਵੀ ਜੇ ਕੋਈ ਸਾਡੇ ਸਾਥੀ ਨਾਲ ਕਿੰਤੂ ਪਰੰਤੂ ਹੋਈ, ਅਸੀਂ ਉੱਥੇ ਵੀ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ ਔਰ ਵੱਡੇ ਪੱਧਰ ਤੇ ਸਰਕਾਰ ਦਾ ਟਾਕਰਾ ਕਰਾਂਗੇ ਆਮ ਪਾਰਟੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਪ੍ਰਧਾਨ ਜੀ, ਕੀ ਨਾਮ ਆਪਣਾ ਜੀ?
ਕਿਸਾਨ ਭਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ, ਜ਼ਿਲ੍ਹਾ ਪ੍ਰਧਾਨ ਜਲੰਧਰ ਰਣਜੀਤ ਸਿੰਘ ਅਲੀਵਾਲ। ਅਸੀਂ ਇੱਕ ਤੁਹਾਨੂੰ ਅੱਜ ਇੱਥੇ ਸਪਸ਼ਟੀਕਰਨ ਅੱਜ ਦੇਣ ਆਏ ਹਾਂ, ਕੋਟ ਸੁਬਾ ਕੋਟ ਬੁੱਢਾ ਦੇ ਸਾਹਿਬ ਦੇ ਘਰੇ ਬੈਠੇ ਹਾਂ ਕਿ ਇਹਨਾਂ ਨਾਲ ਇਹੀ ਸਲਾਹ ਮਸ਼ਵਰਾ ਸਾਡਾ ਚੱਲ ਰਿਹਾ ਵਾ ਕਿ ਜਿਹੜਾ ਨਸ਼ਾ ਪੂਰੇ ਭਾਰਤ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਵੱਧ ਗਿਆ ਵਾ। ਇਹ ਘਟਾਉਂਦੇ ਆ ਪਰ ਨਸ਼ਾ ਵਧੀ ਜਾ ਰਿਹਾ ਵਾ। ਸਾਨੂੰ ਇਹ ਨਹੀਂ ਗੱਲ ਸਮਝ ਆਉਂਦੀ ਵੀ ਆਉਂਦਾ ਕਿੱਧਰੋਂ ਆ ਤੇ ਜਾਂਦਾ ਕਿੱਧਰੋਂ ਆ। ਜਿਹੜੇ ਗਰਾਊਂਡ ਲੈਵਲ ਤੇ ਪੀਣ ਵਾਲੇ ਆ ਉਹਨਾਂ ਤੇ ਪਰਚੇ ਆ, ਤੇ ਜਿਹੜੇ ਇਹਦਾ ਕਾਰੋਬਾਰ ਕਰ ਰਹੇ ਆ ਉਹ ਸ਼ਰੇਆਮ ਤੁਰੇ ਫਿਰਦੇ ਆ। ਪਰ ਅਸੀਂ ਅੱਜ ਤੋਂ ਇਹ ਗੱਲ ਤੁਹਾਨੂੰ ਜ਼ਰੂਰ ਕਹਾਂਗੇ ਕਿ ਤੁਸੀਂ ਬਾਜ ਆ ਜਾਓ। ਦਿਨ ਮਾੜੇ ਤਾਂ ਜੇ ਇਹਨਾਂ ਦੇ ਆਏ ਤਾਂ ਤੁਹਾਡੇ ਵੀ ਆਉਣੇ ਆ। ਤੁਸੀਂ ਲੋਕਾਂ ਦੇ ਘਰ ਬਰਬਾਦ ਕਰਦੇ ਆ ਤਾਂ ਤੁਹਾਡੇ ਵੀ ਹੋਣੇ ਆ। ਇਸ ਕਰਕੇ ਅਸੀਂ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਇਹਦਾ ਸਖਤ ਵਿਰੋਧ ਕਰਦੇ ਆ ਔਰ ਆਉਣ ਵਾਲੇ ਦਿਨ ਦੇ ਵਿੱਚ ਕੋਈ ਸਾਨੂੰ ਕਿਤੇ ਘਾਟ ਮਹਿਸੂਸ ਆਈ ਤਾਂ ਅਸੀਂ ਜਿਨ੍ਹਾਂ ਦੇ ਨਾਲ ਇਹ ਧੋਖਾ ਹੋ ਰਿਹਾ ਉਹਨਾਂ ਦੀ ਪੂਰੀ ਡਟ ਕੇ ਮਦਦ ਕਰਾਂਗੇ। ਔਰ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਇੱਕ ਅਪੀਲ ਜ਼ਰੂਰ ਅਸੀਂ ਕਰਦੇ ਹਾਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਨੂੰ ਕਿ ਖਨੌਰੀ ਬਾਰਡਰ ਦੇ ਉੱਤੇ ਵੱਧ ਤੋਂ ਵੱਧ ਆਪਣੇ ਆਗੂਆਂ ਨੂੰ ਲੈ ਕੇ ਨਾਲ ਜ਼ਿਲ੍ਹਾ ਪ੍ਰਧਾਨ ਜਿਹੜੇ ਆ ਉੱਥੇ ਜ਼ਰੂਰ ਪਹੁੰਚੋ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਜਗਜੀਤ ਸਿੰਘ ਸਰਾਲੀ ਮੰਡ, ਸੂਬਾ ਆਗੂ ਕੋਟ ਬੁੱਢਾ ਜਥੇਬੰਦੀ ਵੱਲੋਂ ਜੀ।
ਤੇ ਕੀ ਮਸਲਾ ਕੀ ਹੈ ਜਿਹੜੀ ਮੀਟਿੰਗ ਜਿਹੜੀ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ ਜੀ?
ਇਹ ਮੀਟਿੰਗ ਪਹਿਲਾਂ ਵੀ ਇਸੇ ਮੁੱਦੇ ਦੇ ਉੱਤੇ ਜਥੇਬੰਦੀਆਂ ਆਪਣੀਆਂ ਲੜਦੀਆਂ ਰਹੀਆਂ ਤੇ ਆਪਣਾ ਸੰਵਿਧਾਨ 'ਚ ਵੀ ਆਏ ਕਿ ਜਿਹੜਾ ਨਸ਼ਾ ਇਹ ਆਪਣੀ ਜਵਾਨੀ ਨੂੰ, ਆਪਣੇ ਪੰਜਾਬ ਨੂੰ ਖੋਖਲਾ ਕਰ ਰਿਹਾ। ਪੂਰੇ ਦੇਸ਼ ਦੇ ਵਿੱਚ ਹੀ ਇਹਦੀ ਮਿਲਾਵਟ ਵਧੇ ਵੱਡੇ ਜ਼ੋਰ ਤੇ ਸਰਕਾਰਾਂ ਕਰਾ ਰਹੀਆਂ। ਸਰਕਾਰਾਂ ਤੋਂ ਬਗੈਰ ਇਹ ਜਿਹੜਾ ਨਸ਼ਾ ਵੇਚ ਨਹੀਂ ਸਕਦਾ। ਅੰਮ੍ਰਿਤਸਰ ਦੇ ਵਿੱਚ ਵੀ ਸਾਡੇ ਕੱਲ੍ਹ ਜ਼ਿਲ੍ਹਾ ਪ੍ਰਧਾਨ ਆਏ ਸੀ, ਉਹਨਾਂ ਨਾਲ ਵਿਚਾਰ ਵਟਾਂਦਰਾ ਹੋਇਆ, ਮੀਟਿੰਗ ਹੋਈ। ਅੱਜ ਵੀ ਸਾਡੇ ਜਲੰਧਰ ਜ਼ਿਲ੍ਹੇ ਤੋਂ ਆਏ ਆ, ਸਾਹਿਬ ਸਿੰਘ ਹੁਣੀ ਆਏ ਆ ਸਭਰਾਵਾਂ ਤੋਂ। ਸੋ ਇਹਦੇ ਉੱਤੇ ਇਹੀ ਵਿਚਾਰ ਵਟਾਂਦਰਾ ਹੋ ਰਿਹਾ ਵੀ ਸਾਡੀ ਜਿਹੜੀ ਜਵਾਨੀ, ਨੌਜਵਾਨੀ ਦਾ ਵੱਡੇ ਪੱਧਰ ਤੇ ਘਾਣ ਹੋਇਆ ਨਸ਼ੇ ਕਰਕੇ ਹੋ ਰਿਹਾ ਤੇ ਸਾਡੇ ਬੱਚੇ ਜਿਹੜੇ ਆ ਨਸ਼ੇ ਨਾਲ ਮਾਰੇ ਜਾ ਰਹੇ ਆ। ਅਸੀਂ ਹੋਣ ਵਾਲੀ ਸਰਕਾਰ ਨੂੰ ਇਹੀ ਅਪੀਲ ਕਰਦੇ ਆ ਕਿ ਜਿਸ ਤਰ੍ਹਾਂ ਅਕਾਲੀਆਂ ਦਾ ਬੁਰਾ ਹਾਲ ਹੋਇਆ, ਇੱਕ ਦੋ ਸੀਟਾਂ ਮਿਲ ਰਹੀਆਂ, ਕਿੱਥੇ ਉਹ ਆਪਣੀ ਸਰਕਾਰਾਂ ਬਣਾ ਕੇ ਉਹਨਾਂ ਕਿੰਨੇ ਕਿੰਨੇ ਸਾਲ ਰਾਜ ਕੀਤਾ ਤੇ ਤੁਸੀਂ ਵੀ ਬਾਨਵੇਂ ਸੀਟਾਂ ਨਾਲ ਤੁਹਾਨੂੰ ਲੋਕਾਂ ਨੇ ਇਸੇ ਆਸ ਦੇ ਨਾਲ ਜਿਤਾਇਆ ਸੀ ਤੇ ਤੁਸੀਂ ਇਹੀ ਵਾਅਦੇ ਕੀਤੇ ਸੀ ਕਿ ਸਾਡੇ ਜ਼ਿਲ੍ਹਿਆਂ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਜਿੰਨੇ ਵੀ ਮੰਤਰੀ ਹੋਣਗੇ ਉੱਥੇ ਨਸ਼ਾ ਬਿਲਕੁਲ ਨਹੀਂ ਵਿਕੂ ਤੇ ਨਸ਼ਾ ਓਨਾ ਹੀ ਵੱਡੇ ਪੱਧਰ ਤੇ ਵਿਕ ਰਿਹਾ ਜਿੰਨਾ ਇਹਨਾਂ ਨੇ ਬੰਦ ਕਰਨ ਨੂੰ ਕਿਹਾ ਸੀ, ਉਸ ਤੋਂ ਦੁੱਗਣਾ ਵਿਕ ਰਿਹਾ ਹੁਣ ਨਸ਼ਾ। ਹਰ ਪਿੰਡ ਦੇ ਵਿੱਚ, ਹਰ ਪਿੰਡਾਂ ਦੇ ਵਿੱਚ ਵੇਖਿਆ ਜਾ ਰਿਹਾ ਵੀ ਨਸ਼ਾ ਵੱਡੇ ਪੱਧਰ ਤੇ ਵਿਕ ਰਿਹਾ। ਸਾਡੇ ਨਿੱਕੇ ਨਿੱਕੇ ਬੱਚੇ, ਨੌਜਵਾਨ ਇਹ ਨਸ਼ੇ ਦੇ ਵਿੱਚ ਜਿਹੜੇ ਗਲਤਾਨ ਹੋ ਰਹੇ ਆ ਤੇ ਸਾਡੀ ਬਜ਼ੁਰਗਾਂ ਦੀਆਂ ਬੁਰੀਆਂ ਹਾਲਾਤਾਂ ਹੋ ਰਹੀਆਂ। ਪਹਿਲੇ ਨਸ਼ੇ ਵੀ ਉਹਦੇ ਕਰਕੇ ਬੱਚੇ ਸਾਨੂੰ ਮਾਂ ਪਿਓ ਨੂੰ ਸਾਡੇ ਨੂੰ ਕੋਈ ਨੀਵੀਂ ਨਹੀਂ ਪਾਉਣੀ ਪੈਂਦੀ। ਹੁਣ ਇਹੋ ਜਿਹਾ ਨਸ਼ਾ ਇਹ ਕਰਤਾ ਉਹਨਾਂ ਨੇ, ਬੱਚਿਆਂ ਨੂੰ ਚੋਰੀਆਂ ਤੱਕ ਇਹਨਾਂ ਨੇ ਕਰਨ ਵਾਸਤੇ ਮਜਬੂਰ ਕਰਤਾ ਨਸ਼ੇ ਨੇ, ਮਹਿੰਗਾ ਨਸ਼ਾ ਵਾ। ਸੋ ਬੇਨਤੀ ਕਰਦੇ ਕਿ ਸਰਕਾਰ ਇਹਦੇ ਉੱਤੇ ਡਟ ਕੇ ਇਹ ਨਸ਼ੇ ਨੂੰ ਬੰਦ ਕਰਨ ਦਾ ਆਪਣਾ ਸਟੈਂਡ ਲਵੇ, ਨਹੀਂ ਤੇ ਜਥੇਬੰਦੀ ਇਹਦੇ ਤੇ ਫਿਰ ਅੱਗੇ ਕਾਰਵਾਈ ਕਰਨ ਵਾਸਤੇ ਪਾਬੰਦ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਕੀ ਨਾਮ ਆਪਣਾ ਜੀ?
ਮੈਂ ਜੀ ਸਾਹਿਬ ਸਿੰਘ ਸਭਰਾ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦਾ ਸੂਬੇ ਦਾ ਵਿੱਤ ਸਕੱਤਰ। ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਗੈਰ ਰਾਜਨੀਤਿਕ ਮੋਰਚੇ ਦੀ ਜਥੇਬੰਦੀ ਆ। ਸਰਕਾਰ ਨੂੰ ਇਹੋ ਅਪੀਲ ਕਰਨਾ ਚਾਹੁੰਦੇ ਆ ਵੀ ਹਜੇ ਤੇ ਅਪੀਲ ਆ ਵੀ ਜਿਹੜਾ ਨੂੰ ਰਸ਼ੇ ਨਸ਼ੇ ਦੀ ਰੋਕਥਾਮ ਕੀਤੀ ਜਾਵੇ, ਤੁਹਾਡੇ ਹੱਥਾਂ 'ਚ ਆ। ਕਿੰਨਾ ਨਸ਼ਾ ਵੱਧ ਗਿਆ, ਮਾਨ ਸਰਕਾਰ ਨੂੰ ਬੇਨਤੀ ਕਰਦੇ ਆ, ਨਹੀਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਵਿਧਾਇਕਾਂ ਨੂੰ ਪਿੰਡ 'ਚ ਘੇਰ ਕੇ ਪੁੱਛਾਂਗੇ ਵੀ ਦੱਸੋ ਤੁਸੀਂ ਕੀਤਾ ਕੀ। ਉਹ ਇੱਕ ਬੀਬੀ ਸੋਸ਼ਲ ਮੀਡੀਆ ਤੇ ਰੌਲਾ ਪਾਉਣ ਡਈ ਆ, ਉਹ ਝਾੜੂ ਤੇ ਉਸੇ ਝਾੜੂ ਨਾਲ ਖੁੱਚਾਂ ਕੁੱਟਾਂਗੇ। ਹੋਣਾ ਤੁਹਾਡੇ ਨਾਲ ਇਹੋ ਕੋਈ ਆ ਜੇ ਇਹਨੂੰ ਨਾ ਰੋਕਿਆ। ਦੂਸਰੀ ਬੇਨਤੀ, ਸਾਡੇ ਕਿਸਾਨਾਂ ਦੀ ਹੋ ਲਈ ਆ ਲੁੱਟ। ਜਿਹੜੀ ਡਾਈ ਖਾਦ ਆ, ਇਹਦੇ ਨਾਲ ਜਿਹੜੇ ਬੜੇ ਬੜੇ ਜਿਨ੍ਹਾਂ ਨੂੰ ਡੰਪ ਕੀਤੀ ਆ ਡਾਈ ਖਾਦ ਦਾਰਿਆਂ ਨੇ, ਉਹ ਵੇਖੋ ਨਾਲ ਸਾਨੂੰ ਗੰਦ ਪੈ ਮਰਦਾ ਬੋਰੀ ਦੇ ਨਾਲ, ਜਿਵੇਂ ਕਿ ਨੈਨੋ ਯੂਰੀਆ, ਨੈਨੋ ਡਾਈ ਆ ਗਈ ਆ, ਪਾਊਡਰ ਲੈ ਲਓ, ਸਲਫਰ ਲੈ ਲਓ। ਕਿਸਾਨ ਤੇ ਪਹਿਲੋਂ ਹੀ ਇੱਕ ਢੱਠੀ ਦੇ ਕੰਧੇ ਤੇ ਬੈਠਾ, ਸਾਨੂੰ ਜੇ ਡਾਈ ਦੀ ਲੋੜ ਆ ਤਾਂ ਡਾਈ ਦਿੱਤੀ ਜਾਵੇ। ਸਾਡੇ ਕਿਸਾਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਅੱਜ ਬੇਨਤੀ ਆ, ਇਹ ਲੁੱਟ ਨੂੰ ਰੋਕਿਆ ਜਾਵੇ, ਕੰਟਰੋਲ ਰੇਟ ਤੇ ਉਹਨਾਂ ਨੂੰ ਡਾਈ ਮਿਲੇ, ਨਹੀਂ ਤੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਜਿੱਥੇ ਜਿੱਥੇ ਖਾਦ ਦਾ ਡੈਂਪ ਆ ਉਹਨੂੰ ਘੇਰੂਗੀ, ਰੋਡ ਵੀ ਜਾਮ ਕਰੂਗੀ, ਰੋਡਾਂ ਦੇ ਉੱਤੇ ਮੁਰਦਾਬਾਦ ਹੋਊਗੀ। ਇਹ ਲੁੱਟ ਨੂੰ ਰੋਕਿਆ ਜਾਵੇ। ਪਹਿਲੋਂ ਯੂਰੀਆ ਤੇ ਲੁੱਟ ਹੋਈ, ਹੁਣ ਡਾਈ ਤੇ ਹੋਈ ਆ। ਕਿਸਾਨ ਸੰਘਰਸ਼ ਕਮੇਟੀ ਵੱਲੋਂ ਪੰਜਾਬ ਕੋਟ ਬੁੱਢਾ ਵੱਲੋਂ ਕਿਸਾਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਥੋੜਾ ਜਿਹਾ ਹੌਸਲਾ ਰੱਖ ਕੇ ਚੱਲੋ, ਡਾਈ ਹਰ ਇੱਕ ਬੰਦੇ ਨੂੰ ਮਿਲੂਗੀ ਤੇ ਕੰਟਰੋਲ ਰੇਟ ਤੇ ਨਾਲ ਗੰਦ ਪਿੱਲ ਲੈਣ ਦੀ ਕੋਈ ਲੋੜ ਨਹੀਂ। ਜਿਹੜੀ ਇਹ ਕੋਟ ਬੁੱਢਾ ਜਥੇਬੰਦੀ ਹੈ, ਕਿਸਾਨਾਂ ਦਾ ਪੂਰਾ ਧਿਆਨ ਰੱਖ ਕੇ, ਮਜ਼ਦੂਰਾਂ ਦਾ ਧਿਆਨ ਰੱਖ ਕੇ ਲੜੇਗੀ ਤੇ ਲੜਦੀ ਆ ਰਹੀ ਹੈ ਤੇ ਲੜਦੀ ਰਹੂਗੀ, ਤੇ ਲੁੱਟ ਨੂੰ ਰੋਕਿਆ ਜਾਵੇ। ਇਹਨਾਂ ਕੋ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।